ਨੇ ਉਹ ਕੀ ਨੇ? Higher covering and better monitoring of the city area, prevention of crime and effective the security and swift action, prevention and reduction of the incidents of thefts, snatching and eve teasing. Eve teasing ਹੈ ਜਿਹੜੇ ਛੇੜਛਾੜ ਵਾਲੇ ਬੰਦੇ ਆ ਸਰ, ਉਹ ਸਾਰੇ ਕੁਝ ਕੰਮ ਹੋਊਗਾ। Improve the policing and facilities, crime investigation, tracking and criminal and the evidence.
ਸਤਿਕਾਰਯੋਗ ਮੇਰੇ ਪਿਆਰੇ ਜ਼ੀਰਕਪੁਰ ਦੇ ਨਿਵਾਸੀਓ, ਅੱਜ ਬਹੁਤ ਵੱਡਾ ਉਪਰਾਲਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ ਕਿ ਕੈਮਰੇ ਦੀ ਅੱਖ ਸਾਰੇ ਲੋਕਾਂ ਦੇ ਵੱਲ ਹੋਏਗੀ ਔਰ ਮੇਰਾ ਜ਼ੀਰਕਪੁਰ ਜਿਹੜਾ ਗੁੜਗਾਵਾਂ ਬਣ ਰਿਹਾ ਅੱਜ ਕੱਲ੍ਹ, ਇਹਦੇ 'ਚ ਇਸ ਚੀਜ਼ ਦੀ ਬਹੁਤ ਵੱਡੀ ਜ਼ਰੂਰਤ ਸੀ ਕਿ ਸੀਸੀਟੀਵੀ ਕੈਮਰਾਜ਼ ਲੱਗਣੇ ਜ਼ਰੂਰੀ ਸੀ। ਇਹਦੇ ਪਿੱਛੇ ਸਾਰਾ ਸਹਿਯੋਗ ਈਓ ਦਫ਼ਤਰ ਦਾ, ਡੀਐਸਪੀ ਸਾਹਿਬ, ਐਸਐਚਓ ਸਾਹਿਬਾਨ ਤੇ ਸਿਰ ਆਮ ਆਦਮੀ ਪਾਰਟੀ ਦੀ ਟੀਮ ਦਾ ਜਿਹੜਾ ਉਪਰਾਲਾ ਹੈ, ਜਿਹੜੇ ਵਲੰਟੀਅਰ ਦੀ ਮੰਗ ਸੀ ਬਹੁਤ ਚਿਰਾਂ ਤੋਂ, ਕਿਉਂਕਿ ਇਹ ਲੋਕ ਖਾਣ ਹੀ ਲੱਗੇ ਰਹੇ ਕਮੇਟੀ ਨੂੰ ਸਾਰੀ ਉਮਰ, ਇਸ ਪਾਸੇ ਤਾਂ ਇਹਨਾਂ ਦੀ ਨਿਗਾਹ ਹੀ ਕਦੀ ਨਹੀਂ ਗਈ। ਮੈਂ ਖਾਸ ਕਰ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਾ ਕਿ ਮੇਰੇ ਛੋਟੇ ਭਰਾ ਦਾ ਇੱਕ ਵਿਜ਼ਨ ਇਹ ਸੀ, ਉਹ ਐਮਪੀ ਹੁੰਦੇ ਹੋਏ ਵੀ ਇਸ ਕੈਮਰੇ ਦੀ ਅੱਖ ਨਾਲ ਪੰਜਾਬ ਨੂੰ ਦੇਖਦੇ ਰਹੇ ਨੇ, ਜਿਸ ਕਰਕੇ ਅੱਜ ਬਾਨਵੇਂ ਵਿਧਾਇਕ ਬਣੇ ਔਰ ਮੁੱਖ ਮੰਤਰੀ ਭਗਵੰਤ ਮਾਨ ਬਣਿਆ। ਮੈਂ ਜੀਰਕਪੁਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ।